ਪਹਿਲਾ ਨੰਬਰ ਤੇ ਪਹਿਲਾਂ ਮੈਂ ਭੁ- ਡਾਕਟਰ ਭੁੱਲਰ ਸਾਹਿਬ ਜੀ ਦਾ ਸ਼ੁਕਰਾਨਾ ਕਰਦੀ ਆ। ਵਾਹਿਗੁਰੂ ਜੀ ਉਹਨਾਂ ਦੀ ਸੌ ਸਾਲ ਲੰਬੀ ਉਮਰ ਕਰਨ। ਮੈਨੂੰ ਪ੍ਰੋਬਲਮ ਸੀ ਕਿ ਮੈਨੂੰ ਖਾਣਾ ਨਹੀਂ ਸੀ ਪਚਦਾ, ਬਹੁਤ ਬੁਰਾ ਹਾਲ ਸੀ ਮੇਰਾ ਕਿ ਮੈਨੂੰ ਪਤਾ ਨਹੀਂ ਕਿ ਮੈਂ ਜੀਵਾਂਗੀ, ਇੰਨੀ ਬੁਰੀ ਹਾਲਤ ਸੀ। ਅੱਗੇ ਨਾਲੋਂ ਮੈਨੂੰ ਸੱਤਰ ਪਰਸੈਂਟ ਫਰਕ ਹੈ।
ਫਰਕ ਕਿਵੇਂ ਪਿਆ ਜੀ?
ਡਾਕਟਰ ਸਾਹਿਬ ਦਵਾਈ ਦਿੰਦੇ ਰਹੇ ਆ ਕੁਛ।
ਉਹ ਜਿਹੜੇ ਡਕਾ ਡਕਾਰ ਦੱਸੇ ਨੇ ਉਹਨਾਂ ਨੇ, ਡਕਾਰਾਂ ਦਾ ਕੋਈ ਫਰਕ ਹੈਗਾ?
ਹਾਂ, ਬਹੁਤ ਫਰਕ ਹੈ ਡਕਾਰਾਂ ਦਾ ਬਿਲਕੁਲ। ਅ, ਮੈਂ ਸੁੱਕ ਗਈ ਹਾਂ ਹੂੰ ਬੜੀ ਮੋਟੀ ਪਹਿਲੇ, ਪਰ ਅੱਗੇ ਨਾਲੋਂ ਬਹੁਤ।
ਪਹਿਲਾਂ ਕਿੰਨਾ weight ਸੀ?
ਪਹਿਲਾਂ ਮੇਰਾ ਹੋਣਾ ਅੱਸੀ ਪਚਾਸੀ
ਅਸੀਂ ਤਾਂ ਨਹੀਂ ਮੰਨਦੇ ਵੀ ਤੁਹਾਡਾ weight ਵੀ ਅੱਸੀ ਪਚਾਸੀ ਹੋਊਗਾ।
ਹੈਗਾ ਸੀ ਡਾਕਟਰ ਸਾਹਿਬ।
ਹੁਣ ਕਿੰਨੇ ਜੀ?
ਇਸ ਟਾਈਮ ਤਾਂ ਹੁਣ ਮੈਂ ਵੇਟ ਨਹੀਂ ਕੀਤਾ, ਪਚਵੰਜਾ ਦੇ ਕਰੀਬ ਹੋਏਗਾ ਹੁਣ। ਬਿਲਕੁਲ ਰਹਿ ਗਿਆ ਸੀਗਾ, ਅਠਤਾਲੀ ਰਹਿ ਗਿਆ, ਇੰਨਾ weight ਘਟ ਗਿਆ। ਹੁਣ ਵੀ ਮੈਨੂੰ ਹਫਤਾ ਹੋ ਗਿਆ, ਮੈਂ ਡਾਕਟਰ ਸਾਹਿਬ ਕੋਲ ਦਵਾਈ ਲੈ ਕੇ ਆਈ ਸੀ। ਮੇਰਾ ਬਹੁਤ ਕੋਲਡ, ਛਾਤੀ ਜਾਮ, ਬਹੁਤ ਬੁਰਾ ਹਾਲ। ਪਹਿਲਾਂ ਮੈਨੂੰ ਸ਼ੂਗਰ ਵੀ ਹੈ, ਥਾਇਰਾਇਡ ਵੀ ਹੈ। ਮੈਂ ਐਲੋਪੈਥਿਕ ਦਵਾਈ ਕੋਈ ਨਹੀਂ ਖਾਂਦੀ, ਉਦੋਂ ਦੀ ਬੰਦ ਹੈ ਮੇਰੀ ਬਿਲਕੁਲ। ਤੇ ਮੈਂ ਹਾਂਜੀ, ਪਹਿਲੇ ਐਲੋਪੈਥਿਕ ਕਾਫੀ ਸਮਾਂ ਖਾਧੀ ਹੈ, ਦਸ ਬਾਰਾਂ ਸਾਲ ਕਿੰਨਾ ਸ਼ੂਗਰ ਦੀ।
ਪਹਿਲਾਂ ਐਲੋਪੈਥੀ ਖਾਧੀ ਹੈ? ਕਿੰਨਾ ਟਾਈਮ? ਮਤਲਬ ਤੁਸੀਂ ਫਿਰ ਬਦਹਜ਼ਮੀ ਦੇ ਗੋਲਡਨ ਮਰੀਜ਼ ਬਣ ਗਏ ਸੀ ਡਾਕਟਰਾਂ ਲਈ।
ਹਾਂਜੀ ਹਾਂਜੀ, ਪਰ ਹੁਣ ਮੈਂ ਇਹ ਨਹੀਂ ਖਾਂਦੀ, ਕੋਈ ਐਲੋਪੈਥਿਕ ਦਵਾਈ ਨਹੀਂ ਖਾਂਦੀ, ਸ਼ੂਗਰ ਦੀ ਵੀ ਨਹੀਂ ਖਾਂਦੀ, ਥਾਇਰਾਇਡ ਦੀ ਵੀ ਨਹੀਂ। ਮੈਂ ਉਹ ਨਮਕ ਡਾਕਟਰ ਸਾਹਿਬ ਕੋਲ ਖੜੇ ਦਾ ਪਿੰਕ ਹਿਮਾਲਿਆ ਦਾ, ਉਹ ਨਮਕ ਸਵੇਰੇ ਮੈਂ ਲੈਣਾ, ਗਰਮ ਪਾਣੀ ਨਾਲ ਦੋ ਚੁਟਕੀ ਜੀਭ ਤੇ ਰੱਖ, ਡਕਾਰ ਵੱਜ ਜਾਂਦਾ।
ਡਕਾਰ ਵੱਜ ਜਾਂਦਾ ਫਿਰ?
ਹੁਣ ਡਕਾਰ ਆਮ ਆਉਂਦੇ ਆ, ਬਿਲਕੁਲ ਠੀਕ ਹੈ।